देखो जी टीमसा साहब ਸਾਡੇ ਪਰਿਵਾਰ ਦੇ ਇੱਕ ਮੈਂਬਰ ਦੀ ਤਰ੍ਹਾਂ ਸੀ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਬਾਅਦ ਸਾਹਿਬ ਦਾ ਉਹਨਾਂ ਨੇ ਸਾਥ ਦਿੱਤਾ ਮੈਨੂੰ ਵੀ ਪਾਰਲੀਮੈਂਟ ਵਿੱਚ ਜਦ ਮੈਂ ਲੋਕ ਸਭਾ ਚ ਗਈ ਤੇ ਟੀਮਸਾ ਸਾਹਿਬ ਉਸ ਟਾਈਮ ਰਾਜ ਸਭਾ ਚ ਹੁੰਦੇ ਸੀ ਤੇ ਉੱਥੇ ਇੱਕ ਪਿਤਾ ਦੀ ਤਰ੍ਹਾਂ ਸਾਨੂੰ ਗਾਈਡ ਕਰਦੇ ਸੀ ਤੇ ਬਹੁਤ ਲੰਬਾ ਸਮਾਂ ਉਹਨਾਂ ਦੇ ਨਾਲ ਮੈਨੂੰ ਵੀ ਉਸ ਪਾਰਲੀਮੈਂਟ ਚ ਰਹਿਣ ਦਾ ਮੌਕਾ ਮਿਲਿਆ ਬਹੁਤ ਕੁਝ ਉਹਨਾਂ ਤੋਂ ਸਿੱਖਣ ਨੂੰ ਮਿਲਿਆ ਤੇ ਮੈਂ ਕਹਿ ਸਕਦੀਆਂ ਕਿ ਪਰਵਾਰਿਕ ਸੰਸਗੀ ਆਪਾਂ ਪਰਿਵਾਰ ਇੱਕ ਬਾਲ ਸਾਹਿਬ ਤੇ ਢਿੰਡ ਸਾਹਿਬ ਦੇ ਜਾਨ ਦੇ ਨਾਲ ਇੱਕ ਸਦੀ ਦਾਣ ਤੋਂ ਆਇਆ ਹੈਗਾ ਤੇ ਜਿੱਥੇ ਕਾਟਾ ਹਮੇਸ਼ਾ ਸ਼ੋਭਨੀ ਅਕਾਲੀ ਦਲ ਨੂੰ ਰਹੂਗਾ ਲੇਕਿਨ ਮੈਂ ਹੁਣੇ ਪਰਮਿੰਦਰ ਜੀ ਨੂੰ ਵੀ ਕਹਿ ਰਹੀ ਸੀ ਕਿ ਸਾਡੇ ਵਰਗਿਆਂ ਨੂੰ ਬਾਲ ਸਾਹਿਬ ਤੇ ਢਿੰਡ ਸਾਹਿਬ ਨੇ ਜਿਵੇਂ ਇੱਕ ਬਿਦਾਗ ਜ਼ਿੰਦਗੀ ਜੀਣ ਦਾ ਇੱਕ ਰਾਹ ਦਿਖਾਇਆ ਕਿਉਂਕਿ ਸਿਆਸਤ ਵਿੱਚ ਜਾ ਤੋ ਕਿੰਨੀ ਜ਼ਰੂਰੀ ਹੁੰਦੀ ਹੈ ਇਹੋ ਜੀ ਸ਼ਖਸੀਅਤੋਂ ਸਿੱਖਣ ਨੂੰ ਬਹੁਤ ਕੁਝ ਬੰਦਾ ਬਿਲਕੁਲ ਜੀ ਜੇ ਜੇ ਮੈਂ ਕਹਾਵਾਂ ਕਿ ਘਰੇ ਮੈਨੂੰ ਬਾਦ ਸਾਹਿਬ ਸ਼ੁਰੂ ਤੋਂ ਹਮੇਸ਼ਾ ਕਹਿੰਦੇ ਸੀ ਬੇਟਾ ਘੱਟ ਬੋਲਿਆ ਕਰੋ ਮੇਰੀ ਆਦਤ ਹੈ ਕਿ ਜਿਹੜੇ ਮੇਰੇ ਦਿਲ 'ਚ ਉਹ ਗੱਲ ਮੇਰੀ ਜ਼ੁਬਾਨ 'ਚ ਬੜੀ ਛੇਤੀ ਆ ਜਾਂਦੀ ਹੈ ਤੇ ਬਾਦ ਸਾਹਿਬ ਤੁਸੀਂ ਸਾਰੇ ਜਾਣਦੇ ਹੋ ਬਹੁਤ ਘੱਟ ਬੋਲਦੇ ਸੀ ਤੇ ਜੇ ਮੈਨੂੰ ਘਰੇ ਬਾਦ ਸਾਹਿਬ ਬੋਲਦੇ ਸੀ ਬੇਟਾ ਘੱਟ ਬੋਲਿਆ ਕਰੋ ਤੇ ਪਾਰਲਮੈਂਟ 'ਚ ਜਦ ਮੈਂ ਮੰਤਰੀ ਬਣੀ ਤਾਂ ਕੋਈ ਨਾ ਕੋਈ ਕਿਸੇ ਮੰਤਰੀ ਦੇ ਨਾਲ ਪੰਜਾਬ ਦੀ ਕੋਈ ਗੱਲ ਹੋਣੀ ਤਾਂ ਮੈਂ ਭੱਜੀ ਹੋਈ ਸੈਂਟਰਲ ਹਾਲ ਚਾ ਜਾ ਕੇ ਢਿੰਡਸਾ ਸਾਹਿਬ ਨੂੰ ਗੁਜਰਾਲ ਸਾਹਿਬ ਨੂੰ ਭੁੰਦਰ ਸਾਹਿਬ ਸਾਰਿਆਂ ਨੂੰ ਇਕੱਠੇ ਚਲੋ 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 ਅੰਕਲ ਉਹ ਇੱਕ ਗੱਲ ਹੋ ਗਈ ਰਾਜਨਾਥ ਨੂੰ ਮਿਲਾਈ ਬੇਟਾ ਆਰਾਮ ਨਾਲ ਆਰਾਮ ਨਾਲ ਥੋੜਾ ਸੋਚ ਲੋ ਵਿਚਾਰ ਕਾ ਮੈਂ ਕਾ ਰਸਤੇ ਚ ਵਿਚਾਰ ਕਾ ਆਓ ਮੇਰੇ ਨਾਲ ਖਿੱਚ ਕੇ ਤਾਂ ਉਹ ਵੀ ਬਾਦ ਸਾਹਿਬ ਦੀ ਤਰ੍ਹਾਂ ਹਮੇਸ਼ਾ ਮੈਨੂੰ ਬੱਚਿਆਂ ਦੀ ਤਰ੍ਹਾਂ ਕਿ ਥੋੜਾ ਹੌਲੀ ਚਲੋ ਇੰਨੀ ਤੇਜ਼ ਨਹੀਂ ਉਹ ਸਪੀਡੀ ਦੀ ਰਾਜਨੀਤੀ ਅੱਜ ਜਿੱਥੇ ਦਲ ਬਦਲੂ ਸਵੇਰੇ ਕਿੱਥੇ ਸ਼ਾਮ ਨੂੰ ਕਿੱਥੇ ਹਲਕਾ ਬਦਲ ਲਿਆ ਦਲ ਬਦਲ ਲਿਆ ਇਹ ਬਹੁਤ ਆਮ ਚੀਜ਼ਾਂ ਆ ਗਈ ਲੋਕੀ ਵੀ ਐਕਸੈਪਟ ਕਰਨ ਲੱਗ ਗਏ ਨੇ ਲੇਕਿਨ ਆ ਪੁਰਾਣੀ ਪੀੜ੍ਹੀ ਸੀਗੀ ਜਿਹੜੀ ਨਾ ਤਾਂ ਕਦੇ ਹਲਕਾ ਬਦਲਦੀ ਸੀ ਤਾਂ ਨਾ ਹੀ ਕਦੇ ਦਿਲ ਬਦਲਦੀ ਸੀ ਜਿੱਥੇ ਜੰਮੇ ਸੀ ਉੱਥੇ ਹੀ ਮਰਦੇ ਸੀ